ਵਿਕਾਸ ਦੇ ਨਾਂ ਤੇ ਲਗਾਤਾਰ ਰੁੱਖਾਂ ਦੀ ਕਟਾਈ ਦਾ ਅਸਰ ਦੇਖਣ ਨੂੰ ਮਿਲ ਰਿਹਾ ਹੈ। ਰੁੱਖਾਂ ਦੀ ਕਟਾਈ ਕਰਕੇ ਜਿੱਥੇ ਵਾਤਾਵਰਨ ਵਿੱਚ ਵੱਡੀ ਤਬਦੀਲੀ ਆਈ ਹੈ, ਉੱਥੇ ਹੀ ਗਲੋਬਲ ਵਾਰਮਿੰਗ ਦਾ ਖਤਰਾ ਵੀ ਵੱਧ ਗਿਆ ਹੈ। ਰੁੱਖਾਂ ਦੀ ਲਗਾਤਾਰ ਕਟਾਈ ਦੇ ਕਾਰਨ ਮੌਸਮ ਬਦਲ ਗਿਆ ਹੈ। ਇਸ ਸਾਲ ਗਰਮੀ ਨੇ ਪਿਛਲੇ ਸਾਲਾਂ ਦੇ ਰਿਕਾਰਡ ਤੋੜ ਦਿੱਤੇ ਹਨ। ਮਾਹਿਰਾਂ ਦੇ ਅਨੁਸਾਰ ਇਸ ਵਧੀ ਹੋਈ ਗਰਮੀ ਦਾ ਮੁੱਖ ਕਾਰਨ ਵੱਡੀ ਗਿਣਤੀ ਦੇ ਵਿੱਚ ਦਰੱਖਤਾਂ ਦੀ ਕਟਾਈ ਅਤੇ ਬਹੁਤ ਘੱਟ ਗਿਣਤੀ ਦੇ ਵਿੱਚ ਰੁੱਖ ਲਗਾਉਣਾ ਹੈ। ਇਸ ਸਭ ਨੂੰ ਦੇਖਦੇ ਹੋਏ ਸਰਕਾਰਾਂ ਤੇ ਸਮਾਜਿਕ ਸੰਸਥਾਵਾਂ ਚਿੰਤਾ ਜ਼ਾਹਿਰ ਕਰਦੇ ਹੋਏ ਵਾਤਾਵਰਨ ਦੀ ਸੁਰੱਖਿਆ ਲਈ ਖਾਸ ਕਦਮ ਚੁੱਕ ਰਹੀਆਂ ਹਨ। ਇਸੇ ਤਰ੍ਹਾਂ ਪਠਾਨਕੋਟ ਸ਼ਹਿਰ ਦੇ ਸਰਕਾਰੀ ਹਸਪਤਾਲ ਵਿੱਚ ਸਥਾਪਿਤ ਕੀਤੇ ਗਏ ਨਾਨਕ ਬਗੀਚੀ ਅਰਬਨ ਫੋਰੈਸਟ ਵਜੋਂ ਵੀਹ ਸੌ ਉੱਨੀ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪੰਜ ਸੌ ਪੰਜਾਹਵੇਂ ਪ੍ਰਕਾਸ਼ ਪੁਰਬ ਨੂੰ ਸਮਰਪਿਤ ਪੰਜ ਸੌ ਪੰਜਾਹ ਪੌਦੇ ਲਗਾ ਕੇ ਤਿਆਰ ਕੀਤੇ ਗਏ ਸਨ। ਇਸ ਬਾਗ ਵਿੱਚ ਹਰਬਲ ਪੌਦੇ ਲਗਾਏ ਗਏ ਹਨ, ਜੋ ਕਿ ਹੁਣ ਨਗਰ ਵਨ ਦਾ ਰੂਪ ਧਾਰਨ ਕਰ ਚੁੱਕੇ ਹਨ ਅਤੇ ਲੋਕਾਂ ਨੂੰ ਵੀ ਬੂਟੇ ਲਗਾਉਣ ਦੀ ਸਰਕਾਰ ਦੀ ਤਰਫ ਤੋਂ ਨਿਰਦੇਸ਼ ਦਿੱਤੇ ਜਾ ਰਹੇ ਹਨ। ਆਓ ਵੇਖਦੇ ਹਾਂ ਪੱਤਰਕਾਰ ਲੱਕੀ ਸਰੋਜ ਦੀ ਇਹ ਪੂਰੀ ਰਿਪੋਰਟ।
ਸਿਵਲ ਹਸਪੀਟਲ ਵਿੱਚ ਜਿਹੜੀ ਨਾਨਕ ਬਗੀਚੀ ਹੈਗੀ ਹੈ, ਜੂਨ ਦੋ ਹਜ਼ਾਰ ਉੱਨੀ 'ਚ ਸਥਾਪਿਤ ਕੀਤੀ ਗਈ ਸੀਗੀ। ਇਹ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪੰਜ ਸੌ ਪੰਜਾਹਵੇਂ ਪ੍ਰਕਾਸ਼ ਉਤਸਵ ਦਾ ਸਥਾਪਨ ਕੀਤਾ ਗਿਆ ਸੀਗਾ, ਜਿਹਦੇ ਵਿੱਚ ਇਹਦੇ ਵਿੱਚ ਵਨ ਵਿਭਾਗ ਨਾਲ ਮਿਲ ਕੇ ਪੰਜ ਸੌ ਪੰਜਾਹ ਹੀ ਬੂਟੇ ਲਗਾਏ ਗਏ ਸੀਗੇ। ਹੁਣ ਹਾਲ ਦੀ ਘੜੀ ਜਿਹੜੇ ਬੂਟੇ ਹੈਗੇ ਆ, ਬਹੁਤ ਵਧੀਆ ਚੱਲ ਰਹੇ ਹੈ। ਮੋਸਟ ਆਫ ਦਾ ਜਿਹੜੇ ਬੂਟੇ ਹੈਗੇ ਆ, ਇਹ ਮੈਡੀਸਨਲ ਪਲਾਂਟਸ ਹੈਗੇ ਆ ਅਤੇ ਇਹਦੇ ਵਿੱਚ ਜਿਹੜਾ ਹੁਣ ਇਹਦੀ ਕੇਅਰ ਟੇਕਿੰਗ ਜਿਹੜੀ ਸਾਨੂੰ ਰੋਟਰੀ ਕਲੱਬ ਪਠਾਨਕੋਟ ਵੀ ਇਹਦੇ 'ਚ ਹੈਲਪ ਕਰ ਰਿਹਾ ਹੈਗਾ। ਇਸ ਤੋਂ ਇਲਾਵਾ ਜਿਹੜਾ ਹੈਗਾ ਇਹਦੀ ਪੂਰੀ ਦੇਖ ਰੇਖ ਜਿਹੜੀ ਹੈ ਸਾਡੇ ਮਾਲੀ, ਸਾਡੇ ਅਦਰ ਪੈਰਾ ਜਿਹੜਾ ਮੈਡੀਕਲ ਸਟਾਫ ਅਤੇ ਜਿਹੜੇ ਰੋਟਰੀ ਕਲੱਬ ਵਾਲੇ ਮੈਂਬਰਸ ਹੈਗੇ ਆ, ਇਹ ਇਹਦਾ ਦੇਖਭਾਲ ਕਰ ਰਹੇ ਹੈਗੇ ਆ ਅਤੇ ਇਹ ਬਹੁਤ ਵਧੀਆ ਤਰੀਕੇ ਨਾਲ ਚੱਲ ਰਹੀ ਹੈਗੀ ਹੈ।
ਜਿਵੇਂ ਦੇ ਹਾਲਾਤ ਪੈਦਾ ਹੋਏ ਆ।
ਪਰਿਆਵਰਨ ਦੇ ਉੱਤੇ ਮੈਨੂੰ ਇਹੀ ਕਹਿਣਾ ਚਾਹਾਂਗਾ ਲੋਕਾਂ ਨੂੰ ਕਿ ਜਿਹੜੀ ਸਿੰਗਲ ਯੂਜ਼ ਪਲਾਸਟਿਕ ਹੈਗੀ ਉਹ ਬਿਲਕੁਲ ਯੂਜ਼ ਨਾ ਕਰਨ, ਵੱਧ ਤੋਂ ਵੱਧ ਜਿਹੜੀ ਪਲਾਂਟੇਸ਼ਨ ਆਸੇ-ਪਾਸੇ ਅਤੇ ਪਬਲਿਕ ਪਲੇਸਿਸ 'ਤੇ ਲਗਾਉਣ ਅਤੇ ਇਸ ਤੋਂ ਇਲਾਵਾ ਜਿਹੜੀ ਪੋਲਿਊਸ਼ਨ ਹੈਗੀ ਹੈ ਉਹ ਘੱਟ ਤੋਂ ਘੱਟ ਫੈਲਾਉਣ।
ਸਭ ਤੋਂ ਪਹਿਲਾਂ ਨਮਸਕਾਰ ਜੀ, ਮੈਂ ਵਿਕਾਸ ਮਲਹੋਤਰਾ, ਪ੍ਰੈਜ਼ੀਡੈਂਟ ਰੋਟਰੀ ਕਲੱਬ ਪਠਾਨਕੋਟ ਅ, ਵੱਲੋਂ ਬੋਲ ਰਿਹਾ ਤੇ ਸਾਡਾ ਅਸੀਂ ਇੱਕ ਪ੍ਰੋਜੈਕਟ ਟੇਕ ਓਵਰ ਕੀਤਾ ਸੀ ਜਿਸ ਦਾ ਨਾਮ ਹੈਗਾ ਨਾਨਕ ਬਗੀਚੀ, ਜਿਹੜਾ ਕਿ ਪਠਾਨਕੋਟ ਸਿਵਲ ਹਸਪੀਟਲ ਦੇ ਕੈਂਪਸ ਦੇ ਅੰਦਰ ਆਉਂਦਾ ਹੈ। ਉਹਨੂੰ ਅਸੀਂ ਅਡਾਪਟ ਕੀਤਾ ਹੈ ਪਿਛਲੇ ਇੱਕ ਸਾਲ ਤੋਂ, ਜਿਹੜਾ ਕਿ ਆਪਣੇ ਗੌਤਮ ਅਗਰਵਾਲ ਜੀ ਦੀ ਪ੍ਰਧਾਨਗੀ ਵੱਲ- ਦੇ ਅੰ- ਅੰਦਰ ਲਿੱਤਾ ਸੀਗਾ। ਉਹਨੂੰ ਇਸ ਵਾਰੀ ਮੈਂ ਕੰਟੀਨਿਊ ਕਰ ਰਿਹਾ। ਇੱਕ ਸਾਡੇ ਜਿਹੜਾ ਰਹੇਗਾ ਕਿ ਅਸੀਂ ਅੱਗੇ ਤੱਕ ਅੱਗੇ ਵੀ ਉਹਨੂੰ ਕੰਟੀਨਿਊ ਕਰਦੇ ਰਵਾਂਗੇ।
ਤੇ ਉਸ ਦੇ ਵਿੱਚ ਅਸੀਂ ਕਾਫੀ ਸਾਰੇ ਪੌਦੇ ਅਸੀਂ ਜਿਹੜੇ ਰਿਵਾਈਵ ਕਰਵਾਏ ਨੇ, ਉਹ ਨਵੇਂ ਐਡ ਵੀ ਕੀਤੇ ਆ, ਜਿਹਦੇ ਵਿੱਚ ਕੁਝ ਮੈਡੀਸਿਨ ਵੈਲਿਊ ਵਾਲੇ ਵੀ ਹੈ ਨੇ, ਕੁਝ ਫਰੂਟ ਬੇਅਰਿੰਗ ਵੀ ਹੈ ਨੇ। ਤੇ ਸਾਡਾ ਇੱਕ ਸਟੈਪ ਹੈਗਾ ਪਠਾ ਪਠਾਨਕੋਟ ਤੇ ਸਰਾਊਂਡਿੰਗ ਵਾਤਾਵਰਨ ਨੂੰ ਥੋੜਾ ਬੈਟਰ ਕਰਨ ਲਈ, ਕਿ ਥੋੜੀ ਹਵਾ ਅੱਛੀ ਰਹੇ। ਮੌਸਮ ਤੁਸੀਂ ਇਸ ਵਾਰੀ ਦੇਖਿਆ ਹੋਣਾ ਕਿ ਇਸ ਵਾਰ ਟੈਂਪਰੇਚਰ ਬਹੁਤ ਹਾਈ ਗਿਆ ਹੈ। ਇਸ ਚੀਜ਼ ਨੂੰ ਕੰਟਰੋਲ ਕਰਨ ਲਈ ਬੂਟੇ ਲਗਾਉਣੇ ਬਹੁਤ ਜ਼ਰੂਰੀ ਹੈਗੇ ਆ। ਤੇ ਮੇਰੀ ਪਠਾਨਕੋਟ ਵਾਸੀਆਂ ਨੂੰ ਇੱਕ ਅਪੀਲ ਹੈਗੀ ਹੈ ਕਿ ਹਰ ਨਾਗਰਿਕ ਆਪਣੇ ਨਾਂ ਤੇ ਜਾਂ ਆਪਣੇ ਬਜ਼ੁਰਗਾਂ ਦੇ ਨਾਂ ਤੇ ਜਾਂ ਬੱਚਿਆਂ ਦੇ ਨਾਂ ਤੇ ਘੱਟ ਤੋਂ ਘੱਟ ਇੱਕ ਇੱਕ ਬੂਟਾ ਜ਼ਰੂਰ ਲਗਾਏ, ਕਿਉਂਕਿ ਇਸ ਵੇਲੇ ਬਰਸਾਤੀ ਮੌਸਮ ਹੈਗਾ ਤੇ ਬੂਟੇ ਚੱਲਣਗੇ ਵੀ ਵਧੀਆ, ਤੇ ਤੁਸੀਂ ਇਹਦਾ ਧਿਆਨ ਰੱਖੋ।